ਲੈ, ਹੁਣ ਆ ਕੀ ਕਰੀ ਜਾਂਦੇ ਆ? ਹੈਂ, ਆ ਲੈ ਹੁਣ, ਹੈਂ, ਤੁਹਾਡੇ ਤੋਂ ਉਹ ਗੱਲ ਆ, ਵਿਹਲਾ ਬਾਣੀਆਂ ਕੀ ਕਰੇ, ਐਧਰਲੇ ਵੱਟੇ ਓਧਰ ਧਰੇ। ਆ ਹੁਣ ਲੈ ਸੂਈਆਂ ਵਾਲਾ ਡੱਬਾ, ਰੀਲਾਂ ਵਾਲਾ ਡੱਬਾ ਹੀ ਖੋਲ੍ਹ ਕੇ ਬਹਿ ਗਏ। ਹੈਂ, ਕੀ ਹੋ ਗਿਆ?
ਖੋਲ੍ਹ ਕੇ ਬੈਠ ਗਏ। ਆਹ ਜਿਹੜਾ ਮੈਨੂੰ ਆਇਆ, ਤੁਸੀਂ ਤਾਂ ਨਹੀਂ ਮੇਰੇ ਤੋਪਾ ਕੋਈ ਲਾਉਂਦੇ। ਆਹ ਦੇਖੋ ਕਿੰਨਾ ਕੰਨੀ ਪਾਟੀ ਪਈ ਹੈ, ਇਹਨੂੰ ਸਿਉਣਾ ਸੀਗਾ।
ਤੇ ਮੈਨੂੰ ਦੱਸੋ ਤਾਂ ਫੇਰ ਹੀ ਆ, ਹੁਣ ਮੈਨੂੰ ਕੀ ਪਤਾ।
ਹੈਂ ਮੈਂ ਛੋਟੀ ਮੈਂ ਸੂਈ ਭਾਲਦਾ ਸੀ ਲੋੜੀਂਦੀ ਜਿਹੜੀ ਹੈਗੀ ਸੂਈ।
ਅੱਛਾ।
ਆਹ ਚੱਕੀ ਡੱਬੀ ਜੀ ਜਿਹਦੇ ਵਿੱਚ ਸੂਈਆਂ ਹੁੰਦੀਆਂ, ਆਹ ਡੱਬੀਆਂ ਖਾਲੀ ਖਾਲੀ ਹੋਈਆਂ ਪਈਆਂ ਨਾ ਜਿਹੜੀਆਂ ਜਿਨ੍ਹਾਂ 'ਚ ਸੂਈਆਂ ਹੁੰਦੀਆਂ ਨੇ।
ਅੱਛਾ। ਹਾਂ। ਐਂ ਕਿਵੇਂ ਹੋ ਗਿਆ?
ਹੈਂ, ਮੈਂ ਕਿਹਾ ਵੀ ਕਿੱਧਰ ਗਈਆਂ ਨਾ ਇੱਧਰ।
ਐਂ ਕਿਵੇਂ ਹੋ ਗਿਆ?
ਹੈਂ, ਮੈਂ ਇਹਦੇ 'ਚ ਨਿਗਾਹ ਮਾਰੀ ਰੀਲਾਂ ਵਾਲੇ 'ਚ, ਤਾਂ ਇਹਦੇ 'ਚ ਪਿਆ ਗਿਆ ਜਿਹੜੇ ਨਿਕਲੀਆਂ ਜਿਹੜੀਆਂ ਹੈਗੀਆਂ ਹੁਣ
ਹਾਂ। ਅੱਛਾ। ਅੱਛਾ, ਉਹ ਵਿੱਚ ਫਿਰ ਕਿਤੇ ਉਹ ਦੂਜੇ ਲੋਟ ਹੋ ਗਿਆ, ਸਾਰੀਆਂ ਵਿੱਚੋਂ ਨਿਕਲ ਗਈਆਂ, ਟੇਢਾ ਹੋ ਗਿਆ।
ਦੂਜੇ। ਹਾਂ, ਹੁਣ ਨਿਕਲਦੀਆਂ ਨਹੀਂ ਸੀ ਵਿੱਚੋਂ ਛੋਟੀਆਂ ਜਿਹੜੀਆਂ ਹੈਗੀਆਂ।
ਹਾਂ।
ਹੈਂ, ਮੁੜ ਕੇ ਰੀਲਾਂ ਕੱਢੀਆਂ ਬਾਹਰ, ਮੁੜ ਕੇ ਇਹਦੇ 'ਤੇ ਚੁੰਬਕ ਲੱਗੇ ਜਿਹਦੇ 'ਚ ਵੀ ਐਂ ਕਰ ਕਰਕੇ ਐਂ ਸੂਈਆਂ ਕੱਢੀਆਂ ਮੈਂ ਬਾਹਰ।
ਫਿਰ? ਅੱਛਾ। ਅੱਛਾ।
ਫੇਰ ਇਹ ਜਿਹੜਾ ਹੈਗਾ ਹੁਣ ਇਹਦੇ 'ਚ ਪਾਈ ਜਾਂਦਾ ਆਪਦੇ ਜਿੱਥੇ ਫਿਰ ਸਮਝਦੀਆਂ ਨੇ। ਹੂੰ, ਵਿਹਲਾ ਵਿਹਲਾ ਵਿਹਲਾ, ਤੁਹਾਨੂੰ ਵਿਹਲਾ ਲੱਗਦਾ, ਤੁਸੀਂ ਤਾਂ ਜਿਹੜਾ ਹੈਗਾ ਨਾ ਮੇਰਾ ਤੋਪਾ ਲਾਓ ਕਿਤੇ।
ਅੱਛਾ।
ਹੂੰ, ਦੱਸੋ ਹੁਣ ਤੁਸੀਂ ਆਪੇ ਦੇਖਿਆ ਕਰੋ ਕੱਪੜੇ ਕੋਈ ਪਾਟਾ ਤਾਂ ਨਹੀਂ ਗਾ, ਬਾਹਰ ਅੰਦਰ ਜਾਂਦਾ ਮੈਂ।
ਲੈ ਹੁਣ ਦੱਸੋ ਤਾਂ ਤਾਂ ਹੀ, ਮੈਨੂੰ ਹੁਣ ਕੀ ਪਤਾ। ਜੇ ਮੈਂ ਕਹੂੰ ਕੱਪ ਕੱਪੜੇ ਧੋਣ ਵਾਲੇ, ਕੁਛ ਨਹੀਂ ਹੋਇਆ, ਮੇਰੇ ਕੋਈ ਕੱਪੜੇ ਨਹੀਂ ਧੋਣ ਵਾਲੇ, ਆਪ ਹੀ ਤਾਂ ਕਹਿ ਦਿੰਦੇ ਹੋ ਫਿਰ। ਹਾਂ।
ਉਹ ਮੈਂ ਤਾਂ ਕਹਿ ਦਿੰਦਾ ਵਾਸ਼ਿੰਗ ਮਸ਼ੀਨ ਦੇ ਵਿੱਚ ਮਰੋੜਾ ਪੈ ਜਾਂਦਾ ਗਾ, ਸਾਰੇ ਕੁੜਤੇ ਖਰਾਬ ਹੋ ਜਾਂਦੇ।
ਆਹ ਪੈ ਜਾਂਦਾ ਮਰੋੜਾ।
ਮੈਂ ਮੈਂ ਆਪੇ ਜਿਹੜਾ ਬਾਲਟੀ 'ਚ ਡੁਬੋ ਕੇ ਨਾ ਪਾਣੀ ਤੇ।